ਸਰਦਾਰ ਦਵਿੰਦਰ ਸਿੰਘ ਬੈਨੀਪਾਲ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਅੱਜ ਦੇ ਸਵਿਫਟ ਸਵੇਰ ਦੇ ਵਿੱਚ।
ਰੇਡੀਓ ਸਵਿਫਟ ਸੁਣਨ ਵਾਲੇ ਸਮੁੱਚੇ ਸਰੋਤਿਆਂ ਨੂੰ, ਲਵੀ ਪੰਨੂ ਜੀ ਤੁਹਾਨੂੰ ਤੇ ਜਿਨੀ ਸਿਮਸ ਤੁਹਾਨੂੰ ਸਾਰਿਆਂ ਨੂੰ ਪਿਆਰ, ਸਤਿਕਾਰ, ਆਦਬ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜੀ, ਸਭ ਤੋਂ ਪਹਿਲੀ ਖਬਰ ਵੱਲ ਚੱਲਦੇ ਹਾਂ। ਆਪ ਵਿਧਾਇਕ ਨੂੰ ਵੱਡੀ ਰਾਹਤ ਮਿਲ ਗਈ, ਕਿਹੜੀ ਰਾਹਤ ਹੈ ਜੀ?
ਪਹਿਲੀ ਗੱਲ ਤਾਂ ਇਹ ਹੈ ਵੀ ਆਪਣੇ ਸਰੋਤੇ ਸੁਣ ਰਹੇ ਹੋਣਗੇ ਕਿਹੜੇ ਆਪ ਵਿਧਾਇਕ ਨੂੰ, ਕਈ ਦੌੜੇ ਭੱਜੇ ਫਿਰਦੇ ਆ, ਕਈ ਲੱਭੇ ਹੀ ਨਹੀਂ, ਕਈ ਫੁੱਫੜ ਬਣੇ ਫਿਰਦੇ ਆ ਤੇ ਕਈ ਕਈ ਰੂਪੋਸ਼ ਹੋਏ ਫਿਰਦੇ ਆ। ਤੇ ਇਹ ਜਿਹੜੇ ਵਿਧਾਇਕ ਦਾ ਤੁਸੀਂ ਜ਼ਿਕਰ ਕੀਤਾ ਨਾ ਜੀ, ਤੁਸੀਂ ਅਸਲ ਬੁਝਾਰਤ ਜੀ ਪਾ ਦਿੱਤੀ ਹੈ। ਇਹ ਜਲੰਧਰ ਸੈਂਟਰਲ ਤੋਂ ਵਿਧਾਇਕ ਨੇ ਜੀ ਰਮਨ ਅਰੋੜਾ। ਰਮਨ ਅਰੋੜਾ ਸਾਹਿਬ ਨੂੰ ਦਰਅਸਲ ਅਦਾਲਤ ਨੇ ਰਾਹਤ ਦਿੱਤੀ ਹੈ ਜੀ, ਲੋਕਾਂ ਨੇ ਰਾਹਤ ਨਹੀਂ ਦਿੱਤੀ ਹੈ। ਅਸਲ ਦੇ ਵਿੱਚ ਇਹ ਹੁਣ ਜ਼ਮਾਨਤ ਤੇ ਬਾਹਰ ਆਏਗਾ। ਜਾਣਕਾਰੀ ਇਹ ਹੈ ਕਿ ਜਿਹੜਾ ਰਾਮਾ ਮੰਡੀ ਥਾਣਾ ਹੈ, ਉੱਥੇ ਦਰਅਸਲ ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਸੀ ਜਦੋਂ ਪਹਿਲੇ ਮਾਮਲੇ 'ਚ, ਜਿਸ ਦੇ ਵਿੱਚ ਇਹਨੇ ਬਹੁਤ ਲੋਕਾਂ ਨੂੰ ਦੱਸਿਆ ਗਿਆ ਸੀ ਕਥਿਤ ਤੌਰ ਤੇ ਠੱਗੀਆਂ ਮਾਰੀਆਂ ਨੇ, ਬਹੁਤ ਲੋਕਾਂ ਧੱਕਾ ਕੀਤਾ ਹੈ, ਆਪ ਹੀ ਕਿਸੇ ਨੂੰ ਭੇਜ ਦੇਣਾ ਤੇ ਆਪ ਹੀ ਰਿਸ਼ਵਤ ਮੰਗਵਾ ਲੈਣੀ ਵਗੈਰਾ ਵਗੈਰਾ। ਇਹਦੇ ਮੈਂ ਪਿਛੋਕੜ 'ਚ ਨਹੀਂ ਜਾਣਾ ਚਾਹੁੰਦਾ। ਸੋ ਹੁਣ ਉਹਦੇ ਤੋਂ ਬਾਅਦ ਜਦੋਂ ਜ਼ਮਾਨਤ ਮਿਲੀ ਤੇ ਇਹਦੇ ਤੇ ਖਿਲਾਫ ਇੱਕ ਹੋਰ ਇਹ ਫਰੌਤੀ ਦਾ, ਇਹ ਰੰਗਦਾਰੀ ਦਾ, ਇਹ ਧੱਕੇਸ਼ਾਹੀ ਦਾ ਮੁਕੱਦਮਾ ਦਰਜ ਕੀਤਾ ਗਿਆ ਸੀ। ਰਮਨ ਅਰੋੜਾ ਦੇ ਵਕੀਲ ਨੇ ਜਿਨ੍ਹਾਂ ਦਾ ਨਾਮ ਹੈ ਦਰਸ਼ਨ ਸਿੰਘ ਦਿਆਲ। ਦਰਸ਼ਨ ਸਿੰਘ ਦਿਆਲ ਕਹਿੰਦੇ ਕਿ ਉਹਨਾਂ ਦੇ ਉੱਤੇ ਮਾਨਯੋਗ ਅਦਾਲਤ ਦਿਆਲ ਹੋ ਗਈ। ਅਸਲ ਦੇ ਵਿੱਚ ਹਿਰਾਸਤ ਵਿੱਚ ਭੇਜੇ ਜਾਣ ਤੋਂ ਬਾਅਦ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਪਟੀਸ਼ਨ ਸਵੀਕਾਰ ਕੀਤੀ ਹੈ ਅਤੇ ਇਹ ਵੀ ਆਖਿਆ ਕਿ 25,000 ਰੁਪਏ ਦਾ ਜ਼ਮਾਨਤ ਬੌਂਡ ਭਰ ਦਿਓ। ਤੇ ਅਦਾਲਤ ਨੇ ਦਰਅਸਲ ਆਖਰੀ ਵਾਰ ਉਹਨਾਂ ਨੂੰ 3 ਦਿਨਾਂ ਤੇ ਪੁਲਿਸ ਰਿਮਾਂਡ ਤੇ ਭੇਜਿਆ ਸੀ ਤੇ ਮਿਆਦ ਜਦੋਂ ਖਤਮ ਹੋਈ ਰਿਮਾਂਡ ਦੀ ਤੇ ਫਿਰ ਮੁੜ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ। ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਪੁਲਿਸ ਨੇ ਦਾਅਵਾ ਕੀਤਾ ਕਿ ਬਹੁਤ ਸਾਰੇ ਮਹੱਤਵਪੂਰਨ ਸਬੂਤ ਹੈ ਉਹ ਇਕੱਠੇ ਕਰ ਲਏ ਹੈ ਤੇ ਹੁਣ ਜੇਲ੍ਹ ਤੋਂ ਹੋਰ ਜਾਂਚ ਕੀਤੀ ਜਾ ਸਕਦੀ ਹੈ, ਕਿ ਭਾਵ ਅਸੀਂ ਜਿਹੜੀ ਇਹਦੇ ਕੋਲੋਂ ਪੁੱਛ ਪੜਤਾਲ ਕਰਨੀ ਸੀ ਉਹ ਕਰ ਲਈ ਹੈ। ਪਹਿਲਾਂ 9 ਦਿਨ ਦੇ ਰਿਮਾਂਡ ਤੇ ਸੀ, ਫਿਰ 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜਣ ਦੇ ਹੁਕਮ ਦਿੱਤੇ ਤੇ ਅੱਜ ਮਾਨਯੋਗ ਅਦਾਲਤ ਨੇ ਦੋਵੇਂ ਧਿਰਾਂ ਦੀਆਂ ਦਲੀਲਾਂ ਸੁਣੀਆਂ। ਦਲੀਲਾਂ ਸੁਣਨ ਤੋਂ ਬਾਅਦ ਰਮਨ ਅਰੋੜਾ ਨੂੰ ਜ਼ਮਾਨਤ ਵਾਸਤੇ ਹਰੀ ਝੰਡੀ ਦੇ ਦਿੱਤੀ ਹੈ ਤੇ ਹੁਣ ਉਹ ਕਿਸੇ ਵਕਤ ਵੀ ਜੇਲ੍ਹ ਤੋਂ ਬਾਹਰ ਆ ਸਕਦੇ ਹੈ। ਤੇ ਇਹ ਵੀ ਇੱਥੇ ਦੱਸਣਾ ਬਣਦਾ ਕਿ ਅਸਲ ਦੇ ਵਿੱਚ ਆਪਣੇ ਸਾਥੀਆਂ ਦੇ ਰਾਹੀਂ ਜਿਹੜੇ ਕੁਝ ਕਾਰੋਬਾਰੀ ਸੀ ਜਾਂ ਕੁਝ ਠੇਕੇਦਾਰ ਸੀ, ਦੱਸਿਆ ਜਾ ਰਿਹਾ ਕਥਿਤ ਤੌਰ ਤੇ ਜਿਹੜੇ ਦੋਸ਼ ਇਹ ਨੇ ਕਿ ਉਹਨਾਂ ਤੇ ਬੰਦਾ ਦਬਾਅ ਪਾਉਂਦਾ ਸੀ, ਆਪਣੇ ਅਹੁਦੇ ਦੀ ਦੁਰਵਰਤੋਂ ਕਰਦਾ ਸੀ ਤੇ ਫਿਰ ਵੱਡੀ ਰਕਮ ਉਹਨਾਂ ਤੋਂ ਵਸੂਲ ਲੈਂਦਾ ਸੀ। ਇੱਕ ਨਹੀਂ ਅਨੇਕਾਂ ਪੀੜਤਾਂ ਨੇ ਸ਼ਿਕਾਇਤਾਂ ਦਿੱਤੀਆਂ, ਸ਼ਿਕਾਇਤਾਂ ਦੇ ਆਧਾਰ ਤੇ ਜਾਂਚ ਸ਼ੁਰੂ ਕੀਤੀ, ਸਬੂਤ ਇਕੱਠੇ ਕਰਨ ਤੋਂ ਬਾਅਦ ਇਹਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਇਹਨੂੰ ਮਾਨਯੋਗ ਅਦਾਲਤ ਵੱਲੋਂ ਜ਼ਮਾਨਤ ਭਾਵ ਰਾਹਤ ਦੇ ਦਿੱਤੀ ਗਈ ਹੈ ਜੀ।
ਉਧਰ ਫਰੀਦਕੋਟ 'ਚ ਪੁਲਿਸ ਦਾ ਐਕਸ਼ਨ ਹੋਇਆ ਜੀ।
ਬਿਲਕੁਲ, ਮੈਨੂੰ ਲੱਗਦਾ ਐਕਸ਼ਨ ਹੋਣਾ ਵੀ ਚਾਹੀਦਾ। ਦਰਅਸਲ ਮੈਨੂੰ ਇਹ ਲੱਗਦਾ ਕਿ ਅਸੀਂ ਸ਼ਰਧਾਲੂ ਘੱਟ ਤੇ ਤਮਾਸ਼ਬੀਨ ਜ਼ਿਆਦਾ ਬਣ ਗਏ ਹਾਂ। ਲਵੀ ਜੀ, ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਜੇਕਰ ਕਿਸੇ ਤੇ ਅਫਸੋਸ ਕਰਨ ਜੀ ਤੇ ਸਾਡਾ ਮੂੰਹ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਕਿਸੇ ਤੇ ਖੁਸ਼ੀ ਦੇ ਸਮਾਗਮ ਤੇ ਜਾਈਏ ਤੇ ਸਾਨੂੰ ਭੰਗੜੇ ਵੀ ਪਾਉਣੇ ਚਾਹੀਦੇ ਨੇ, ਉੱਥੇ ਨਹੀਂ ਮੱਥੇ ਤੇ ਤਿਉੜੀਆਂ ਹੁਣ ਮਸੋਸੇ 'ਚ ਬੈਠੇ ਰਹੀਏ।
ਤੇ ਪਰ ਜਦੋਂ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਂਦੇ ਹਾਂ, ਉਦੋਂ ਵੀ ਹੁੱਲੜਬਾਜ਼ੀ ਕਰਦੇ ਹਾਂ। ਤੁਹਾਨੂੰ ਯਾਦ ਹੋਣਾ ਕਿ ਪ੍ਰਿੰਸ ਨਾਂ ਦਾ ਨੌਜਵਾਨ ਜਿਹੜਾ ਕੈਨੇਡਾ ਤੋਂ ਗਿਆ ਸੀ, ਉਸ ਨੂੰ ਆਪਣੀ ਜਾਨ ਗਵਾਉਣੀ ਪੈਗੀ। ਬਹੁਤ ਸਾਰੇ ਲੋਕ ਰਸਤਿਆਂ ਦੇ ਵਿੱਚ ਦੁਰਘਟਨਾਵਾਂ ਦਾ, ਐਕਸੀਡੈਂਟਸ ਦਾ ਸ਼ਿਕਾਰ ਹੋ ਜਾਂਦੇ ਨੇ। ਵੱਡੇ ਵੱਡੇ ਟਰੈਕਟਰ, ਇੱਕ ਪਾਸੇ ਅਸੀਂ ਕਹਿੰਦੇ ਸਰਕਾਰ ਸਾਡੇ ਕਰਜ਼ ਤੇ ਲਕੀਰ ਮਾਰੇ, ਦੂਜੇ ਪਾਸੇ ਵੱਡੀਆਂ ਛਤਰੀਆਂ, ਵੱਡੇ ਡੈਕ, ਹੁੱਲੜਬਾਜ਼ੀ ਦਾ ਸਿਖਰ ਹੁੰਦਾ ਹੈ। ਸਰਹੰਦ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲਾਂ ਦਾ, ਉੱਥੇ ਵੀ ਆਹੀ ਕੁਝ ਹੁੰਦਾ ਹੈ। ਮਾਘੀ ਮੇਲੇ ਮੁਕਤਸਰ ਤੇ ਵੀ ਆਹੀ ਕੁਝ ਹੁੰਦਾ ਹੈ। ਹੁਣ ਫਰੀਦਕੋਟ ਬਾਬਾ ਫਰੀਦ ਜੀ ਦੀ ਧਰਤੀ, ਉਹਨਾਂ ਦਾ ਆਗਮਨ ਪੁਰਬ ਸੰਗਤਾਂ ਦੇ ਵੱਲੋਂ ਬੜੇ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਸੀ ਤੇ ਉੱਥੇ ਪੰਜ ਮੁਸਟੰਡੇ ਕਹਿ ਸਕਦਾ ਮੈਂ, ਟਰੈਕਟਰ ਦੇ ਉੱਤੇ ਵੱਡਾ ਸਾਰਾ ਡੈਕ, ਉੱਚੀ ਉੱਚੀ ਟੇਪ, ਉੱਚੀ ਉੱਚੀ ਆਵਾਜ਼ਾਂ। ਮੈਨੂੰ ਲੱਗਦਾ ਕਿ ਅੱਜ ਤੱਕ ਅਸੀਂ ਪੰਜਾਬੀਆਂ ਨੇ ਆਵਾਜ਼ ਦੇ ਪ੍ਰਦੂਸ਼ਣ ਨੂੰ ਪ੍ਰਦੂਸ਼ਣ ਨਹੀਂ ਸਮਝਿਆ। ਕਿਸੇ ਨੇ ਵੀਡੀਓ ਬਣਾਈ ਤੇ ਵੀਡੀਓ ਜਿਹੜੇ ਟ੍ਰੈਫਿਕ ਦੇ ਇੰਚਾਰਜ ਨੇ ਉਹਨਾਂ ਤੱਕ ਜਾ ਪਹੁੰਚੀ। ਉਹ ਕਹਿੰਦੇ ਆਣ ਮਿਲੋ ਸੱਜਣੋ। ਉਹਨਾਂ ਨੇ ਫੜ ਕੇ ਉਹਨਾਂ ਨੂੰ ਟਰੈਕਟਰ ਤੇ ਉਹਨਾਂ ਦੇ ਤੇ ਬਿਠਾਇਆ ਤੇ ਟਰੈਕਟਰ ਤੇ ਲੱਦ ਕੇ ਥਾਣੇ ਲੈ ਗਏ। ਥਾਣੇ ਲਿਜਾ ਕੇ ਕਹਿੰਦੇ ਵੀ ਕਰੋ ਮਿੰਨਤਾਂ, ਹੁਣ ਮੌਕਾ ਆ ਗਿਆ। ਮਿੰਨਤਾਂ ਕਰ ਕਰ ਖਹਿੜਾ ਛੁਡਾਇਆ ਤੇ ਨਾਲ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੋਈ ਹੋਰ ਵੀ ਹੁੱਲੜਬਾਜ਼ੀ ਕਰਦਾ ਅਸੀਂ ਫੜ ਲਿਆ, ਬਖਸ਼ਣਾ ਅਸੀਂ ਕਿਸੇ ਨੂੰ ਨਹੀਂ। ਦੱਸਿਆ ਜਾ ਰਿਹਾ ਕਿ ਦੇਸ਼ ਤੋਂ ਵਿਦੇਸ਼ ਤੋਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਨੂੰ ਨਤਮਸਤਕ ਹੋਣ ਵਾਸਤੇ ਸੰਗਤਾਂ ਜਾ ਰਹੀਆਂ ਨੇ। ਸੋ ਮੈਂ ਸਵਿਫਟ ਰੇਡੀਓ ਦੀ ਸਮੁੱਚੀ ਟੀਮ ਅਤੇ ਮੈਨੇਜਮੈਂਟ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਇੱਥੇ ਮੁਬਾਰਕਾਂ ਦਿੰਦਾ, ਵਧਾਈਆਂ ਦਿੰਦਾ। ਉਹਦੇ ਨਾਲ ਨਾਲ ਅਪੀਲ ਵੀ ਕਰਦਾ ਕਿ ਜਿਹੋ ਜਿਹੇ ਸਮਾਗਮ ਤੇ ਜਾਈਏ ਉਸ ਤਰ੍ਹਾਂ ਦੇ ਬਣ ਕੇ ਜਾਈਏ, ਖਾਸ ਕਰਕੇ ਸ਼ਰਧਾਲੂ ਬਣ ਕੇ ਜਾਈਏ, ਹੁੱਲੜਬਾਜ਼ ਬਣ ਕੇ ਨਾ ਜਾਈਏ ਜੀ।
ਬੈਨੀਪਾਲ ਸਾਹਿਬ, ਨਾਭਾ 'ਚ ਪੁਲਿਸ ਤੇ ਕਿਸਾਨਾਂ ਦਾ ਪੇਚਾ ਪੈ ਗਿਆ, ਪੇਚਾ ਕਿਉਂ ਪਿਆ?
ਪੇਚੇ ਦਾ ਦਰਅਸਲ ਕਾਰਨ ਇੱਕ ਕਾਫੀ ਮਹੱਤਵਪੂਰਨ ਹੈ ਜੀ। ਇਸ ਪੇਚੇ ਤੋਂ ਸਮਝਣ ਦੇ ਵਾਸਤੇ ਸਾਨੂੰ ਕਿਸਾਨੀ ਸੰਘਰਸ਼ ਜਿਹੜਾ ਸੈਕੰਡ ਨੰਬਰ ਦਾ ਚੱਲਿਆ ਸੀ, ਦੂਸਰਾ ਚੱਲਿਆ ਸੀ, ਉਹਦੇ ਤੇ ਜਾਣਾ ਪਏਗਾ। ਜਿਸ ਦਿਨ ਕਿਸਾਨਾਂ ਨੂੰ ਸ਼ੰਭੂ ਤੋਂ, ਖਨੌਰੀ ਤੋਂ ਉਠਾਲਿਆ ਗਿਆ ਨਾ ਜੀ, ਉਸ ਦਿਨ ਤੁਹਾਨੂੰ ਯਾਦ ਹੋਣਾ ਕਿ ਬਹੁਤ ਸਾਰੇ ਕਿਸਾਨਾਂ ਨੇ ਆਖਿਆ ਸੀ ਕਿ ਸਾਡਾ ਤਾਂ ਸਮਾਨ ਉੱਥੇ ਰਹਿ ਗਿਆ। ਫਿਰ ਕੁਝ ਕੁ ਦੋਸ਼ ਜਿਹੜੀ ਸੱਤਾਧਾਰੀ ਧਿਰ ਹੈ ਆਮ ਆਦਮੀ ਪਾਰਟੀ ਤੇ ਵੀ ਲੱਗੇ ਕਿ ਇਹਨਾਂ ਦੇ ਆਗੂਆਂ ਨੇ ਜੀ ਸਾਡੀਆਂ ਟਰਾਲੀਆਂ ਚੋਰੀ ਕਰ ਲਈਆਂ। ਤੇ ਦੱਸਿਆ ਜਾ ਰਿਹਾ ਸੀ ਕਿ ਕੁਝ ਸਮਾਂ ਪਹਿਲਾਂ ਨਾਭਾ ਦੇ ਜਿਹੜੀ ਨਗਰ ਕੌਂਸਲ ਦੀ ਪ੍ਰਧਾਨ ਹੈ ਸੁਜਾਤਾ ਚਾਵਲਾ ਜੀ, ਉਹਨਾਂ ਦੇ ਪਤੀ ਨੇ ਜਿਹੜੇ ਪੰਕਜ ਪੱਪੂ ਜੀ, ਕਿ ਪੰਕਜ ਪੱਪੂ ਦੀ ਕੋਈ ਉੱਥੇ ਇੱਕ ਦੁਕਾਨ ਹੋਣੀ ਹੈ, ਕੋਈ ਫੈਕਟਰੀ ਹੋਣੀ ਹੈ, ਕੋਈ ਕਾਰੋਬਾਰ ਹੋਣਾ, ਕਿ ਉੱਥੋਂ ਜੀ ਇੱਕ ਟਰਾਲੀ ਮਿਲੀ ਹੈ, ਇਹ ਟਰਾਲੀ ਚੋਰੀ ਦੀ ਹੈ। ਹਾਲਾਂਕਿ ਟਰਾਲੀ ਨਹੀਂ ਮਿਲੀ, ਟਰਾਲੀ ਤੇ ਸਿਰਫ ਟਾਇਰ ਮਿਲੇ ਨੇ। ਉਹਦੇ ਤੇ ਪਰਚਾ ਦਰਜ ਹੋ ਗਿਆ। ਪਰਚਾ ਦਰਜ ਹੋਣ ਤੋਂ ਬਾਅਦ ਕਿਸਾਨਾਂ ਨੇ ਅੱਜ ਉੱਥੇ ਇੱਕ ਧਰਨਾ ਮਾਰਤਾ। ਕਿਸਾਨ ਕਹਿੰਦੇ ਸੀ ਕਿ ਧਰਨਾ ਸਾਡਾ ਸ਼ਾਂਤਮਈ ਹੈ, ਪਰ ਸ਼ਾਂਤਮਈ ਧਰਨਾ ਅਸ਼ਾਂਤ ਹੋ ਗਿਆ ਜੀ। ਉਹਦਾ ਕਾਰਨ ਇਹ ਸੀ ਕਿ ਡੀਐਸਪੀ ਨੇ ਉੱਥੇ ਮੈਡਮ ਮਨਦੀਪ ਕੌਰ ਕਿਸੇ ਕੰਮ ਦੇ ਵਾਸਤੇ ਜਦੋਂ ਆਪਣੇ ਦਫ਼ਤਰ ਦੇ ਵਿੱਚੋਂ ਬਾਹਰ ਨਿਕਲਣ ਲੱਗੇ ਤਾਂ ਕਿਸਾਨ ਕਹਿੰਦੇ ਤੁਸੀਂ ਨਹੀਂ ਜਾ ਸਕਦੇ। ਉਹ ਕਹਿੰਦੇ ਮੈਨੂੰ ਜਾਣਾ ਪਊ, ਤੁਸੀਂ ਧਰਨਾ ਲਾਉਣਾ, ਧਰਨਾ ਲਾ ਕੇ ਬੈਠੋ, ਤੁਸੀਂ ਪ੍ਰਦਰਸ਼ਨ ਕਰੋ, ਤੁਸੀਂ ਨਾਅਰੇਬਾਜ਼ੀ ਕਰੋ, ਉਹਦੇ ਤੋਂ ਮੈਂ ਤੁਹਾਨੂੰ ਰੋਕਦੀ ਨਹੀਂ, ਲੋਕਤੰਤਰ ਤੁਹਾਨੂੰ ਹੱਕ ਦਿੰਦਾ। ਪਰ ਉਹ ਉਹਨਾਂ ਦੀ ਗੱਡੀ ਦੇ ਅੱਗੇ ਪੈ ਗਏ। ਉਹ ਹੇਠਾਂ ਉਤਰ ਕੇ ਉਹਨਾਂ ਨੂੰ ਕਹਿਣ ਲੱਗੀ ਕਿ ਨਾ ਪਾਸੇ ਹੋਵੋ। ਹੁਣ ਡੀਐਸਪੀ ਦਾ ਕਹਿਣਾ ਹੈ, ਮਨਦੀਪ ਕੌਰ ਦਾ ਕਹਿਣਾ ਹੈ ਕਿ ਇਹਨਾਂ ਨੇ ਮੇਰੀ ਵਰਦੀ ਨੂੰ ਹੱਥ ਲਾਇਆ, ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਇਹਨਾਂ ਨੇ ਮੇਰਾ ਜੂੜਾ ਖਿਲਾਰ ਦਿੱਤਾ ਹੈ।
ਹੁਣ ਦੂਸਰੇ ਪਾਸੇ ਕਿਸਾਨ ਕਹਿੰਦੇ ਆ ਕਿ ਮੈਡਮ ਨੇ ਸਾਡੇ ਨਾਲ ਧੱਕਾ ਕੀਤਾ, ਪਰ ਉੱਥੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ। ਉਸ ਵੀਡੀਓ ਦੇ ਵਿੱਚ ਕੁਝ ਥਾਣੇਦਾਰ ਨੇ ਜਦੋਂ ਡੀਐਸਪੀ ਜਾਣ ਲੱਗਦੀ ਹੈ, ਉਹ ਗੱਡੀ ਤੋਂ ਰਾਹ ਦਿਵਾਉਣ ਦੀ ਕੋਸ਼ਿਸ਼ ਕਰਦੇ ਆ ਤੇ ਡੀਐਸਪੀ ਦੇ ਨਾਲ ਬਹੁਤ ਸਾਰੇ ਕਿਸਾਨ ਨੇ ਜਿਹੜੇ ਹੱਥੋਂ ਪਾਈ ਹੁੰਦੇ ਵੇਖੇ ਜਾ ਰਹੇ ਨੇ, ਉਸ ਥਾਣੇਦਾਰ ਨੂੰ ਫੜਦੇ ਨਜ਼ਰ ਆ ਰਹੇ ਨੇ, ਥਾਣੇਦਾਰ ਦੀਆਂ ਬਾਹਾਂ ਫੜਦੇ ਨਜ਼ਰ ਆ ਰਹੇ ਨੇ। ਰੋਣ ਹੱਕੀ ਹੋਈ ਹੋਈ ਡੀਐਸਪੀ ਮਨਦੀਪ ਕੌਰ ਨੇ ਆਖਿਆ, ਭਰੇ ਮਨ ਨਾਲ ਆਖਿਆ ਕਿ ਮੈਂ ਕਿਸਾਨਾਂ ਨੂੰ ਧਰਨਾ ਉਠਾਉਣ ਵਾਸਤੇ ਨਹੀਂ ਆਖਿਆ ਸੀ, ਮੇਰਾ ਬਹੁਤ ਜ਼ਰੂਰੀ ਕੰਮ ਸੀ, ਉੱਥੇ ਜਾਣਾ ਲਾਜ਼ਮੀ ਸੀ। ਹੁਣ ਸੰਭਾਵਨਾਵਾਂ ਇਹ ਨੇ ਜੀ ਕਿ ਇਹਨਾਂ ਕਿਸਾਨਾਂ ਦੇ ਖਿਲਾਫ ਜਾਂ ਕੁਝ ਕਿਸਾਨ ਆਗੂਆਂ ਦੇ ਖਿਲਾਫ ਜਾਂ ਕੁਝ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੁਝ ਪਰਚੇ ਦਰਜ ਹੋ ਸਕਦੇ ਆ ਕਿ ਸਰਕਾਰੀ ਅਧਿਕਾਰੀ ਦੇ ਕੰਮ ਦੇ ਵਿੱਚ ਵਿਘਨ ਪਾਉਣਾ। ਪਰ ਕਿਸਾਨ ਕਹਿੰਦੇ ਆ ਅਸੀਂ ਕਿਸ ਤੋਂ ਡਰਦੇ ਹਾਂ, ਅਸੀਂ ਧਰਨਾ ਵੀ ਲਾਇਆ ਤੇ ਧਰਨਾ ਸਾਡਾ ਕੋਈ ਉਠਾ ਨਹੀਂ ਸਕਦਾ, ਧੱਕਾ ਅਸੀਂ ਨਹੀਂ ਕੀਤਾ, ਧੱਕਾ ਡੀਐਸਪੀ ਨੇ ਕੀਤਾ ਜੀ।
ਬੈਨੀਪਾਲ ਸਾਹਿਬ, ਰਾਜਨੀਤਿਕ ਲੀਡਰ ਅਕਸਰ ਤੱਤੇ ਠੰਡੇ ਹੁੰਦੇ ਰਹਿੰਦੇ ਆ ਤੇ ਸੁਣਿਆ ਵਿਰਸਾ ਸਿੰਘ ਵਲਟੋਹਾ ਬੜੇ ਤੱਤੇ ਹੋਏ ਫਿਰਦੇ ਆ ਜੀ, ਕਿਉਂ?
ਹੁਣ ਨਾਮ ਆਪਿਆਂ ਨੇ ਰੱਖਿਆ ਹੋਣਾ ਕਿ ਵਿਰਸੇ ਦੀ ਰਾਖੀ ਕਰੂਗਾ। ਵਿਰਸਾ ਸਿੰਘ ਵਲਟੋਹਾ ਅਕਸਰ ਆਪਣੀ ਤੱਤੀ ਬਿਆਨਬਾਜ਼ੀ ਦੇ ਕਰਕੇ ਬਹੁਤ ਚਰਚਾ 'ਚ ਰਹਿੰਦੇ ਆ। ਇਹ ਪਹਿਲਾਂ ਵੀ ਇੱਕ ਵਾਰੀ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਗਏ ਸੀ। ਨਾਭੇ ਜੇਲ੍ਹ ਦੇ ਵਿੱਚ ਬੰਦ ਨੇ ਉਹ, ਕੋਈ ਇਸ ਕਰਕੇ ਬੰਦ ਨਹੀਂ ਕਿ ਕੋਈ ਦੇਸ਼ ਭਗਤੀ ਦਾ ਕੰਮ ਕੀਤਾ ਹੋਇਆ ਹੈ। ਦੋਸ਼ ਉਹਨਾਂ ਦੇ ਉੱਤੇ ਜਿੰਨੀ ਉਹਨਾਂ ਦੀ ਆਮਦਨ ਸੀ, ਜਿੰਨੇ ਉਹਨਾਂ ਦੇ ਵਸੀਲੇ ਸੀ, ਉਹਦੇ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਲੱਗੇ ਹੋਏ ਆ। ਹਾਲੇ ਤੱਕ ਲੱਗਦਾ ਸੀ ਕਿ ਰਾਹਤ ਮਿਲੂ ਤੇ ਰਾਹਤ ਮਿਲੀ ਨਹੀਂ। ਹੁਣ ਵਿਰਸਾ ਸਿੰਘ ਵਲਟੋਹਾ ਜਦੋਂ ਉੱਥੇ ਪਹੁੰਚੇ ਹੈ ਤੇ ਉਹਨਾਂ ਨੇ ਜੇਲ੍ਹ ਪ੍ਰਸ਼ਾਸਨ ਨੂੰ ਕਿਹਾ ਕਿ ਮੈਂ ਮੁਲਾਕਾਤ ਕਰਨ ਆਇਆ। ਉਹ ਕਹਿੰਦੇ ਭਾਈ ਕਿਹੜੀ ਰਿਸ਼ਤੇਦਾਰੀ ਪੈਂਦੀ ਹੈ ਤੇਰੀ, ਕਿਉਂਕਿ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਉਹਨਾਂ ਦੇ ਵਕੀਲ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਦੇ ਆ। ਤੇ ਫਿਰ ਇਹ ਬਾਹਰ ਜੇਲ੍ਹ ਦੇ ਖੜ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਨ ਲੱਗ ਪਏ, ਪੱਤਰਕਾਰ ਸੱਦ ਲਏ ਤੇ ਕੁਝ ਪੱਤਰਕਾਰ ਤਾਂ ਇਹਨਾਂ ਦੀਆਂ ਕਾਰਾਂ 'ਚ ਵੀ ਹੁੰਦੇ ਆ ਜੀ। ਉਹ ਕਹਿੰਦੇ ਪੰਜਾਬ ਸਰਕਾਰ ਤਾਂ ਧੱਕਾ ਕਰੀ ਜਾਂਦੀ ਹੈ, ਮੈਂ ਬਿਕਰਮ ਮਜੀਠੀਆ ਨੂੰ ਮਿਲਣਾ ਚਾਹੁੰਦਾ ਸੀ। ਲਵੀ ਜੀ, ਮੈਨੂੰ ਇਹ ਲੱਗਦਾ ਕਿ ਇਹ ਮਿਲਣ ਨਹੀਂ ਜਾਣਾ ਚਾਹੁੰਦੇ ਹੁੰਦੇ, ਸੁਰਖੀਆਂ ਚ ਆਉਣਾ ਚਾਹੁੰਦੇ ਆ ਕਿ ਕੱਲ੍ਹ ਨੂੰ ਬਿਕਰਮ ਮਜੀਠੀਆ ਨੇ ਕਿਹੜਾ ਕੋਈ ਕਤਲ ਕੀਤਾ ਹੈ, 10 ਨਹੀਂ 20 ਨਹੀਂ 20 ਨਹੀਂ 30 ਦਿਨਾਂ ਨੂੰ ਉਹਨੇ ਬਾਹਰ ਆ ਜਾਣਾ, ਤਾਂ ਕਿ ਉਹਨਾਂ ਨੂੰ ਅਸੀਂ ਖਬਰਾਂ ਕੱਢ ਕੇ ਦਿਖਾਵਾਂਗੇ ਕਿ ਮਜੀਠੀਆ ਸਾਹਿਬ ਅਸੀਂ ਤੁਹਾਡੇ ਲਈ ਬਾਹਰ ਤੜਫਦੇ ਰਹੇ ਹਾਂ, ਅਸੀਂ ਤੁਹਾਡੇ ਹੱਕ ਵਿੱਚ ਹਾਅ ਦੇ ਨਾਅਰੇ ਮਾਰਦੇ ਰਹੇ ਹਾਂ, ਅਸੀਂ ਤੁਹਾਨੂੰ ਮੁਲਾਕਾਤ ਕਰਨ ਵਾਸਤੇ ਆਉਂਦੇ ਰਹੇ, ਪਰ ਮੁਲਾਕਾਤ ਸਾਡੀ ਹੋਣ ਨਹੀਂ ਸੀ ਦਿੰਦੇ। ਉਹਨਾਂ ਨੇ ਇਹ ਵੀ ਆਖਿਆ ਕਿ 2027 'ਚ ਬਣ ਜਾਣੀ ਆ ਸਾਡੀ ਸਰਕਾਰ। ਇਹ ਗੱਲ ਸੁਖਬੀਰ ਬਾਦਲ ਵੀ ਕਹਿੰਦੇ ਆ, ਇਹ ਗੱਲ ਸਾਡੀ ਸਰਕਾਰ ਬਣ ਜਾਣੀ ਆ ਚੰਨੀ ਹੋਰੀ ਵੀ ਕਹੀ ਜਾਂਦੇ ਆ, ਇਹ ਭਾਜਪਾ ਵਾਲੇ ਵੀ ਕਹੀ ਜਾਂਦੇ ਆ, ਇਹ ਆਮ ਆਦਮੀ ਪਾਰਟੀ ਵੀ ਕਹੀ ਜਾਂਦੀ ਆ। ਮੈਨੂੰ ਲੱਗਦਾ ਕਿ ਇੱਕ ਅਨਾਰ 100 ਬਿਮਾਰ, ਪਰ ਵਿਰਸਾ ਸਿੰਘ ਵਲਟੋਹਾ ਤੱਤੇ ਠੰਡੇ ਜਿਹੇ ਹੋ ਕੇ ਵਾਪਸ ਆ ਗਏ ਜੀ।
ਪੰਜਾਬ ਦੇ ਵਿੱਚ ਸੁਣਿਆ ਜੀ ਰਾਸ਼ਨ ਕਾਰਡ ਕੱਟ ਦਿੱਤੇ ਜਾਣਗੇ, ਇਹ ਕੀ ਮਾਮਲਾ ਹੈ?
ਪਹਿਲੀ ਵਾਰੀ ਨਹੀਂ ਜੀ ਹੋਇਆ। ਬਹੁਤ ਸਾਰੇ ਲੋਕ ਉਹ ਨੇ ਜਿਹੜੇ ਮਰਸੀਡੀ ਕਾਰਾਂ 'ਚ ਰਾਸ਼ਨ ਲਿਆਉਂਦੇ ਆ ਜੀ, ਜਿਨ੍ਹਾਂ ਦੇ ਘਰ ਅਰਜਨ ਤੇ ਸੋਨਾਲੀਕਾ ਖੜੇ ਆ ਤੇ ਵੱਡੀਆਂ ਵੱਡੀਆਂ ਕੋਠੀਆਂ ਤੇ ਵੱਡੀਆਂ ਵੱਡੀਆਂ ਕਾਰਾਂ ਖੜੀਆਂ ਨੇ, ਪਰ ਉਹ ਵੀ ਜਿਹੜਾ ਗਰੀਬਾਂ ਵਾਸਤੇ ਰਾਸ਼ਨ ਮੁਫਤ ਵਿੱਚ ਦਿੱਤਾ ਜਾਂਦਾ, ਉਹਦਾ ਨਜਾਇਜ਼ ਲਾਭ ਉਠਾਉਂਦੇ ਨੇ। ਹੁਣ ਕੇਂਦਰ ਸਰਕਾਰ ਨੇ ਫਿਰ ਪੰਜਾਬ ਸਰਕਾਰ ਨੂੰ ਆਖਿਆ ਕਿ ਜਿਹੜੇ ਅਯੋਗ ਲਾਭਪਾਤਰੀ ਹੈ ਉਹਨਾਂ ਦੇ ਰਾਸ਼ਨ ਕਾਰਡ ਕੱਟ ਦਿਓ, ਵੈਰੀਫਿਕੇਸ਼ਨ ਕਰਕੇ ਦਿਓ। ਕੇਂਦਰ ਸਰਕਾਰ ਤੋਂ 6 ਮਹੀਨਿਆਂ ਦਾ ਪੰਜਾਬ ਸਰਕਾਰ ਨੇ ਸਮਾਂ ਮੰਗ ਲਿਆ, ਪਰ ਨਾਲ ਸਾਫ਼ ਇਹ ਵੀ ਕਰ ਦਿੱਤਾ ਕਿ ਅਸੀਂ ਕਿਸੇ ਵੀ ਲੋੜਵੰਦ ਦਾ ਕੋਈ ਰਾਸ਼ਨ ਕਾਰਡ ਨਹੀਂ ਕੱਟਣਾ। ਉਹ ਕਹਿੰਦੇ ਜੇਕਰ ਕਿਸੇ ਇੱਕ ਪਰਿਵਾਰ ਦਾ ਪੁੱਤਰ ਜਾਂ ਧੀ ਪੜ੍ਹ ਗਿਆ, ਉਹ ਕਿਸੇ ਸਰਕਾਰੀ ਨੌਕਰੀ ਤੇ ਲੱਗ ਗਿਆ, ਉਹ ਇਨਕਮ ਟੈਕਸ ਵੀ ਦੇਣ ਲੱਗ ਪਿਆ, ਤੇ ਇਹਦਾ ਮਤਲਬ ਇਹ ਥੋੜ੍ਹੀ ਹੋ ਗਿਆ ਕਿ ਪੂਰੇ ਉਸ ਪਰਿਵਾਰ ਦਾ ਰਾਸ਼ਨ ਕਾਰਡ ਕੱਟ ਦਿੱਤਾ ਜਾਵੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਅਸੀਂ ਤਾਂ ਰਾਹਤ ਵਾਲੇ ਕਾਰਜਾਂ 'ਚ ਲੱਗੇ ਹੋਏ ਹਾਂ ਤੇ ਕੇਂਦਰ ਸਰਕਾਰ ਸਾਨੂੰ ਕਹਿੰਦੀ ਹੈ ਪਹਿਲਾਂ ਆਹ ਕੰਮ ਕਰਕੇ ਦਿਓ ਕਿ ਰਾਸ਼ਨ ਕਾਰਡਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਨੇ, 11 ਲੱਖ ਕਿਹਾ ਗਿਆ ਕਿ ਰਾਸ਼ਨ ਕਾਰਡ ਕੱਟ ਕੇ ਦਿਓ। ਮਸਲਾ ਲੱਗਦਾ ਕਿ ਇਹਦੇ ਤੇ ਵੀ ਪੰਜਾਬ ਤੇ ਕੇਂਦਰ ਸਰਕਾਰ ਦੀ ਅੜਫਸ ਹੋਊਗੀ, ਪਰ ਉਹਨਾਂ ਨੇ ਆਖਿਆ ਕਿ ਅਸੀਂ ਕਿਸੇ ਵੀ ਲੋੜਵੰਦ ਪਰਿਵਾਰ ਦਾ ਕੋਈ ਕਾਰਡ ਕੱਟਣਾ ਨਹੀਂ, ਅਸੀਂ ਕਿਸੇ ਦਾ ਚੁੱਲ੍ਹਾ ਤਪਾਉਣਾ ਤਾਂ ਜਾਣਦੇ ਹਾਂ ਪਰ ਠੰਡਾ ਨਹੀਂ ਹੋਣ ਦੇਣਾ।
ਬੈਨੀਪਾਲ ਸਾਹਿਬ, ਜਨਤਾ ਤਾਂ ਰਾਜਨੀਤਿਕ ਨੇਤਾਵਾਂ ਦਾ ਘਿਰਾਓ ਕਰਦੀ ਦੇਖੀ ਹੈ, ਪਰ ਸੁਣਿਆ ਸੀਐਮ ਮਾਨ ਨੇ ਜਾਖੜ ਨੂੰ ਘੇਰ ਲਿਆ।
ਇਹ ਪਹਿਲੀ ਵਾਰੀ ਨਹੀਂ ਜੀ ਹੋਇਆ। ਦਰਅਸਲ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਜਾਂ ਹੜ੍ਹਾਂ ਤੋਂ ਬਾਅਦ ਦੀ ਸਥਿਤੀ ਹੈ, ਉਹਦੇ ਉੱਤੇ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ। ਲੋਕਾਂ ਦੀ ਜੇ ਲੋੜ ਹੈ ਤਾਂ ਬਾਂਹ ਫੜਨ ਦੀ ਲੋੜ ਹੈ। ਹੁਣ ਕੱਲ੍ਹ ਹਲਵਾ ਮੰਡਾ ਛਕ ਕੇ ਸੁਨੀਲ ਜਾਖੜ ਸਾਹਿਬ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀ, ਫਿਰ ਉਸੇ ਤਰੀਕੇ ਨਾਲ ਛਕ ਛਕਾ ਕੇ ਅੱਜ ਮੁੱਖ ਮੰਤਰੀ ਸਾਹਿਬ ਬੈਠ ਗਏ। ਜਾਖੜ ਸਾਹਿਬ ਨੂੰ ਉਹ ਕਹਿੰਦੇ ਕਿ ਭਾਈ ਸਾਹਿਬ, ਜਦੋਂ ਵੀ ਤੁਸੀਂ ਆਉਣਾ ਹੁੰਦਾ ਆਪਣਾ ਹੋਮਵਰਕ ਕਰਕੇ ਆਇਆ ਕਰੋ। ਤੁਸੀਂ ਸੁਣੀਆਂ ਸੁਣਾਈਆਂ ਗੱਲਾਂ ਜਾਂ ਅਖਬਾਰੀ ਦੋ ਚਾਰ ਕਟਿੰਗਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ ਜਾਂਦੀਆਂ ਨੇ ਤੇ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਤੁਰਦੇ ਬਣਦੇ ਹੋ। ਉਹ ਕਹਿੰਦੇ ਜੇ ਤਾਂ ਤੁਸੀਂ ਕਰਨਾ ਆਪਣੇ ਰਾਜਨੀਤਿਕ ਆਕਾਵਾਂ ਨੂੰ ਖੁਸ਼ ਕਰ ਸਕਦੇ ਹੋ, ਪਰ ਪੰਜਾਬ ਦੇ ਖਿਲਾਫ ਜ਼ਹਿਰ ਨਾ ਉਗਲੋ, ਪੰਜਾਬ ਵਾਸਤੇ ਕਿਸੇ ਵੱਡੇ ਪੈਕੇਜ ਦੀ ਮਦਦ ਕਰੋ। ਉਹ ਕਹਿੰਦੇ ਤੁਸੀਂ ਆਪਣੇ ਹਾਈ ਕਮਾਂਡ ਦੇ ਇਸ਼ਾਰਿਆਂ ਤੇ ਬਿਆਨ ਜਾਰੀ ਕਰ ਰਹੇ ਹੋ। ਉਹ ਕਹਿੰਦੇ ਜਿਹੜਾ ਇਹ ਸੰਵੇਦਨਸ਼ੀਲ ਮੁੱਦਾ ਹੈ, ਪੰਜਾਬ ਦੇ ਲੋਕਾਂ ਨੂੰ ਜਾ ਕੇ ਪੁੱਛੋ ਕਿ ਕਿੰਨੀ ਦਿਨ ਹੋ ਗਏ ਜਾਂ ਕਿੰਨੀ ਦੇਰ ਤੋਂ ਚੁੱਲ੍ਹਾ ਨਹੀਂ ਬਲਿਆ, ਹੜ੍ਹਾਂ ਦੇ ਵਿੱਚ ਘਰ ਨਹੀਂ ਹੜ੍ਹੇ ਉਹਨਾਂ ਦੇ, ਉਹਨਾਂ ਦੀਆਂ ਦਰਅਸਲ ਬਹੁਤ ਸਾਰੀਆਂ ਸੱਧਰਾਂ ਤੇ ਬਹੁਤ ਸਾਰੇ ਸੁਪਨੇ ਵੀ ਹੜ੍ਹ ਗਏ ਆ। ਉਹ ਕਹਿੰਦੇ ਅਸਲ ਦੇ ਵਿੱਚ ਤਾਂ ਕਹਾਣੀ ਇਹ ਆ ਕਿ ਤੁਸੀਂ ਸਾਨੂੰ ਕਹੀ ਜਾਂਦੇ ਹੋ ਕਿ ਅਸੀਂ ਕੁਝ ਕਰ ਨਹੀਂ ਰਹੇ। ਕਹਿੰਦੇ ਜ਼ਮੀਨੀ ਹਕੀਕਤ ਤੇ ਗਏ ਹੋ। ਉਹਨਾਂ ਨੇ ਆਖਿਆ ਸੀ ਕਿ ਮਾਧੋਪੁਰ ਹੈੱਡਵਰਕਸ ਦੇ ਜਿਹੜੇ ਸੁਰੱਖਿਆ ਦੀ ਜਾਂਚ ਦਾ ਠੇਕਾ ਦਿੱਤਾ ਸੀ, ਦਰਅਸਲ ਉਹ ਗੈਰ ਅਨੁਭਵੀ ਕੰਪਨੀ ਨੂੰ ਦਿੱਤਾ ਸੀ। ਹੁਣ ਉਹ ਇੱਥੋਂ ਤੱਕ ਆਖੀ ਜਾਂਦੇ ਆ ਕਿ ਇਹ ਮਾਨ ਮੇਡ ਨੇ ਜੀ, ਮੈਨ ਮੇਡ ਵੀ ਨਹੀਂ, ਭਾਵ ਪੰਜਾਬ ਦੇ ਮੁੱਖ ਮੰਤਰੀ ਦੇ ਕਾਰਨ ਇਹ ਹੜ੍ਹ ਆਏ ਨੇ। ਇਸ ਕਰਕੇ ਉਹਨਾਂ ਨੇ ਆਖਿਆ ਕਿ ਜਾਖੜ ਸਾਹਿਬ, ਇਸ ਵਕਤ ਝੂਠ ਦੀ ਫੈਕਟਰੀ ਨੂੰ ਝੋਕਾ ਨਾ ਦਿਓ, ਜੇ ਕੁਝ ਕਰਨਾ ਚਾਹੁੰਦੇ ਹੋ ਤਾਂ ਘੱਟੋ ਘੱਟ ਪੰਜਾਬ ਦੇ ਲੋਕਾਂ ਦੇ ਨਾਲ ਹਮਦਰਦੀ ਕਰੋ, ਕੇਂਦਰ ਸਰਕਾਰ ਨੂੰ ਕਹੋ ਕੋਈ ਵੱਡਾ ਰਾਹਤ ਪੈਕੇਜ ਦੇਣ, ਨਹੀਂ ਤਾਂ ਸਾਨੂੰ ਸਾਡਾ ਕੰਮ ਕਰ ਲੈਣ ਦਿਓ।
ਬੈਨੀਪਾਲ ਸਾਹਿਬ, ਮੁੱਖ ਮੰਤਰੀ ਮਾਨ ਵੱਲੋਂ ਪੰਜਾਬ 'ਚ ਇੱਕ ਹੋਰ ਨਵਾਂ ਤੇ ਖਾਸਾ ਵੱਡਾ ਐਲਾਨ ਕੀਤਾ। ਐਲਾਨ ਕੀ ਹੈ ਜੀ?
ਅਸਲ ਦੇ ਵਿੱਚ ਮੈਨੂੰ ਲੱਗਦਾ ਕਿ ਐਲਾਨ ਦੇ ਨਾਲ ਨਾਲ ਨਾ ਜਿਹੜੇ ਬਹੁਤ ਸਾਰੇ ਚੋਰ ਉਚੱਕੇ ਨੇ, ਘਪਲੇਬਾਜ਼ ਨੇ, ਉਹ ਵੀ ਸਰਗਰਮ ਹੋ ਜਾਂਦੇ ਆ। ਆਪਾਂ ਨੂੰ ਪਤਾ ਕਿ ਇੱਥੇ ਆਪਾਂ ਬਿਮਾਰ ਠਮਾਰ ਹੋ ਜਾਈਏ ਤੇ ਆਪਾਂ ਹਸਪਤਾਲ ਜਾਂਦੇ ਹਾਂ, ਡਾਕਟਰ ਕੋਲ ਜਾਂਦੇ ਹਾਂ, ਜੇਬ ਢਿੱਲੀ ਨਹੀਂ ਹੁੰਦੀ। ਅਮਰੀਕਾ ਦੇ ਵਿੱਚ ਇੰਸ਼ੋਰੈਂਸ ਕੰਪਨੀਆਂ ਪੇ ਕਰਦੀਆਂ ਨੇ, ਬਹੁਤ ਸਾਰੇ ਭਾਰਤੀ ਮੂਲ ਦੇ ਡਾਕਟਰ ਵੀ ਉਹ ਇੰਸ਼ੋਰੈਂਸ ਦੇ ਵਿੱਚ ਘਪਲੇ ਕਾਰਨ ਫੜੇ ਜਾਂਦੇ ਆ। ਹੁਣ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਐਲਾਨ ਕਰ ਦਿੱਤਾ ਗਿਆ, ਕੱਲ੍ਹ ਤੋਂ ਇੱਕ ਨਵੀਂ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਜਾਣੀ ਹੈ। ਉਹ ਬਰਨਾਲਾ ਅਤੇ ਤਰਨਤਾਰਨ ਤੋਂ ਸ਼ੁਰੂਆਤ ਹੋਏਗੀ। ਹਰੇਕ ਜ਼ਿਲ੍ਹੇ ਚੋਂ ਕਹਿੰਦੇ ਘੱਟੋ ਘੱਟ 128 ਮੈਡੀਕਲ ਕੈਂਪ ਲਾਵਾਂਗੇ। ਉੱਥੇ ਹਰੇਕ ਵਿਅਕਤੀ ਨੂੰ ਰਜਿਸਟਰਡ ਕੀਤਾ ਜਾਣਾ ਜੀ। ਉਹਦੇ ਕੋਲ ਵੋਟਰ, ਉਹਦੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਤੇ ਆਪਣੀ ਪਾਸਪੋਰਟ ਸਾਈਜ਼ ਦੀ ਫੋਟੋ ਹੋਣੀ ਚਾਹੀਦੀ ਹੈ। ਹਰੇਕ ਵਿਅਕਤੀ ਨੂੰ, ਉਹ ਅਮੀਰ ਹੈ, ਉਹ ਗਰੀਬ ਹੈ, 10 ਲੱਖ ਰੁਪਈਏ ਤੱਕ ਦੇ ਇਲਾਜ ਵਾਸਤੇ ਇਹ ਕਾਰਡ ਦਿੱਤਾ ਜਾਊ। ਉਹ ਸਰਕਾਰੀ ਹਸਪਤਾਲ ਵੀ ਹੋਣਗੇ, ਉਹ ਪ੍ਰਾਈਵੇਟ ਹਸਪਤਾਲ ਵੀ, ਜਿਹੜੇ ਵੱਡੇ ਵੱਡੇ ਹਸਪਤਾਲ ਨੇ ਜਿੱਥੇ ਆਮ ਵਿਅਕਤੀ ਜਾਂਦਾ ਨਹੀਂ, ਉੱਥੇ ਉਹ ਇਲਾਜ 10 ਲੱਖ ਤੱਕ ਦਾ ਮੁਫਤ ਕਰਵਾ ਸਕਿਆ ਕਰਨਗੇ। ਸੋ ਜੇ ਇਹ ਕਿਤੇ ਸਕੀਮ ਇੰਪਲੀਮੈਂਟ ਹੋ ਗਈ, ਚੰਗੇ ਤਰੀਕੇ ਨਾਲ ਹੋ ਗਈ, ਜਿਵੇਂ ਆਮ ਤੌਰ ਤੇ ਪਰਿਵਾਰ ਦੇ ਇੱਕ ਜੀਅ ਨੂੰ ਤਾਪ ਚੜ੍ਹੇ ਨਾ ਤੇ ਬਾਕੀ ਸਾਰਿਆਂ ਨੂੰ ਵੀ ਤਾਪ ਚੜ੍ਹ ਜਾਂਦਾ ਹੈ ਕਿ ਇਹਦਾ ਇਲਾਜ ਕਿੱਥੋਂ ਕਰਾਵਾਂਗੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਇਹ ਵੱਡਾ ਐਲਾਨ ਹੈ। ਜੇ ਕਿਤੇ ਸਕੀਮ ਜਿਸ ਤਰ੍ਹਾਂ ਦੀ ਉਹਨਾਂ ਨੇ ਦੱਸੀ ਹੈ ਉਸੇ ਤਰ੍ਹਾਂ ਦੀ ਇਹ ਸਕੀਮ ਲਾਗੂ ਹੋ ਗਈ ਤਾਂ ਮੈਨੂੰ ਲੱਗਦਾ ਖਾਸ ਕਰਕੇ ਗਰੀਬ ਅਤੇ ਮੱਧ ਵਰਗੀ ਪਰਿਵਾਰਾਂ ਨੂੰ ਇਹਦਾ ਵੱਡਾ ਲਾਭ ਹੋ ਸਕਦਾ ਜੀ।
ਬੈਨੀਪਾਲ ਸਾਹਿਬ, ਪੰਜਾਬ ਦੀ ਖਬਰਸਾਰ ਲੈ ਕੇ ਤੁਸੀਂ ਹਾਜ਼ਰ ਹੋਏ, ਸਾਡੇ ਨਾਲ ਜੁੜੇ ਰਹੇ, ਇਸ ਕਰਕੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।